ਪ੍ਰਧਾਨ ਜੀ, ਅੱਜ tractor march ਕੱਢਿਆ, ਇਸ ਬਾਰੇ ਜਾਣਕਾਰੀ।
ਇਹ tractor march, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿਛਲੇ ਕਈ ਦਿਨਾਂ ਤੋਂ ਜਿਹੜੇ ਸਾਡੇ ਕੀ ਕਿਸਾਨ ਭਰਾ ਆਪਣੀਆਂ ਹੱਕ ਲੈਣ ਲਈ, ਆਪਣੀ ਮੰਗਾਂ ਮੰਗਣ ਲਈ, ਜਿਹੜੇ ਕਿ ਐਮਐਸਪੀ ਦੀ ਜਿਹੜੀ ਲੈਣ ਵਾਸਤੇ ਜਿਹੜੀ ਕਿ ਉਹ ਦਿੱਲੀ ਜਾ ਰਹੇ ਸੀਗੇ, ਉਹਨਾਂ ਨੂੰ ਹਰਿਆਣਾ ਸਰਕਾਰ ਨੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਉਹਨਾਂ ਨੂੰ ਰੋਕਿਆ ਗਿਆ। ਉਹਨਾਂ ਨਾਲ ਤਸ਼ੱਦਦਾਂ ਕੀਤੀ ਗਈਆਂ, ਉਹਨਾਂ ਤੇ ਡਾਂਗਾ ਵਰਾਈ ਗਿਆ, ਉਹਨਾਂ ਦੇ ਸਿਰ ਤੇ ਸਿਰ ਪਾੜੇ ਗਏ, ਗੋਲੀਆਂ ਵਰਾਈ ਗਈਆਂ। ਅੱਜ ਉਹਨਾਂ ਦੇ ਰੋਸ਼ ਮਾਰਚ ਅਸੀਂ ਅੱਜ ਇਹ tractor march ਕੱਢਿਆ ਹੈ ਤੇ ਇੱਕ ਸਾਡਾ ਭਰਾ ਜਿਹੜਾ ਕਿ ਅ, ਕਿਸਾਨ ਭਰਾ ਜਿਹੜਾ ਕਿ ਪਿਛਲੇ ਦਿਨੀ ਉਸ ਖਨੌਰੀ ਬਾਰਡਰ ਤੇ ਜਿਸ ਦਾ ਗੋਲੀ ਲੱਗਣ ਨਾਲ ਸ਼ਹੀਦ ਹੋ ਗਿਆ, ਉਹਦੇ ਇਨਸਾਫ ਦੀ ਮੰਗ ਕਰਨ ਵਾਸਤੇ ਅੱਜ ਇਹ ਅ, tractor march ਕੱਢਿਆ ਗਿਆ ਕਿ ਸਾਨੂੰ ਉਸ ਪਰਿਵਾਰ ਨੂੰ ਜਿਹੜੀ ਕਿ ਉਹਨਾਂ ਨੇ ਝੂਠੀ ਐਫ ਆਈ ਆਰ, ਇੱਕ ਮਤਲਬ ਜ਼ੀਰੋ ਐਫ ਆਈ ਆਰ ਜਿਹਨੂੰ ਕਹਿੰਦੇ ਆ, ਜਿਹਦਾ ਕਿ ਕੋਈ ਤੁੱਕ ਨਹੀਂ ਜਿਸ ਐਫ ਆਈ ਆਰ ਦਾ, ਅੱਖਾਂ 'ਚ ਇੱਕ ਮਿੱਟੀ ਪਾਉਣ ਵਾਲੀ ਜਿਹੜੀ ਗੱਲ ਕਰਨ ਵਾਸਤੇ, ਲੋਕਾਂ ਨੂੰ ਦਿਖਾਉਣ ਵਾਸਤੇ ਜਿਹੜੀ ਕਿ ਐਫ ਆਈ ਆਰ ਕਰਤੀ ਹੈ, ਉਹਦੇ ਰੋਸ 'ਚ ਅੱਜ ਅਸੀਂ ਇੱਕ ਅ, tractor march ਕੱਢਿਆ ਕਿ ਸਾਨੂੰ ਉਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਤੇ ਸਰਕਾਰ ਨੂੰ ਮੰਗ ਕਰਦੇ ਕਿ ਜਿਸ ਅਫਸਰ ਨੇ, ਜਿਸ ਸਰਕਾਰ ਦੇ ਜਿਸ ਸਰਕਾਰ ਦੇ ਜਿਨ੍ਹਾਂ ਅਹੁਦੇ ਤੇ ਬੈਠੇ ਲੀਡਰਾਂ ਨੇ ਜਿਸ ਦਾ ਇਹਦੀ ਇਸ ਦਾ ਧਰਨੇ ਤੇ ਜਾਂ ਉਸ ਤੇ ਬੈਠੇ ਕਿਸਾਨਾਂ ਤੇ ਜਿਨ੍ਹਾਂ ਨੇ ਇਹ ਅ, ਲਾਠੀਆਂ ਵਰਾਈਆਂ ਜਾਂ ਗੋਲੀਆਂ ਚਲਾਈਆਂ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਤੇ ਜਿਹੜੇ ਸਾਡੇ ਹਰਿ- ਪੰਜਾਬ ਸਰਕਾਰ ਨੂੰ ਬੇਨਤੀ ਕਰਨ ਵਾਸਤੇ ਕੀਤਾ ਕਿ ਸਾਡੀ ਜਿਹੜੇ ਸਾਡੀ ਸਟੇਟ 'ਚ ਵੜ ਕੇ ਦੂਜੇ ਹਰਿਆਣੇ ਦੀ ਪੁਲਿਸ ਨੇ ਸਾਡੇ ਕਿਸਾਨ ਭਰਾਵਾਂ ਦੀ ਜਿਹੜੀਆਂ ਤਸ਼ੱਦਦਾਂ ਕੀਤੀਆਂ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਉਹਦੇ ਰੋਸ 'ਚ ਅੱਜ ਅਸੀਂ tractor march ਕੀਤਾ ਹੈ ਤੇ ਇਹ tractor march ਅੱਜ ਦਿੱਤਾ ਕੀਤਾ। ਜੇ ਸਰਕਾਰ ਨੇ ਜੇ ਇਹਨਾਂ ਦੀਆਂ ਸਾਡੀਆਂ ਮੰਗਾਂ ਨਾ ਪੂਰੀ ਕੀਤੀਆਂ, ਇਹ tractor march ਅਸੀਂ ਖਨੌਰੀ ਸ਼ੰਭੂ ਬਾਰਡਰ ਤੱਕ ਬਿਲਕੁਲ ਲੈ ਕੇ ਜਾਵਾਂਗੇ ਜੀ।
ਸਰਕਾਰ ਵੱਲੋਂ ਵੈਸੇ ਸਹਾਇਤਾ ਕੀਤੀ ਗਈ ਹੈ ਪਰਿਵਾਰ ਦੀ?
ਦੇਖੋ, ਕੋਈ ਸਹਾਇਤਾ ਨਹੀਂ ਕੀਤੀ ਗਈ। ਸਾਡੀ ਸਰਕਾਰ 'ਚ ਵੀ ਜੇ ਸਾਡੀ ਸਰਕਾਰ 'ਚ ਵੀ ਕਿਸਾਨ ਧਰਨਾ ਹੋਇਆ ਸੀਗਾ, ਸਾਡੇ ਜੇ ਸੱਤ ਸੌ ਕਿਸਾਨ ਸ਼ਹੀਦ ਹੋਏ ਸੀਗੇ, ਅਸੀਂ ਉਹਨਾਂ ਨੂੰ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਤੇ ਉਹਨਾਂ ਨੂੰ ਬਣਦਾ ਮੁਆਵਜ਼ਾ ਜਾਂ ਹੋਰ ਵੀ ਜਿਸ- ਜਿਸ ਤਰ੍ਹਾਂ ਦੀ ਉਹਨਾਂ ਨੂੰ ਮਦਦ ਦੀ ਲੋੜ ਸੀ, ਜ਼ਰੂਰ ਕੀਤੀ। ਮਗਰ ਹਜੇ ਤੱਕ ਇਹਨਾਂ ਦੀਆਂ ਇਹ ਭਗਵੰਤ ਮਾਨ ਸਰਕਾਰ ਡਬਲ ਡਬਲ ਗੱਲਾਂ ਕਰਦਾ ਹੈ, ਕਰਦਾ ਕੁਝ ਨਹੀਂ, ਸਿਰਫ ਝੂਠ ਦੀਆਂ ਗੱਲਾਂ ਜਿਹੜੀਆਂ ਇਹ ਝੂਠ ਬੋਲਦਾ, ਹੋਰ ਕੁਝ ਨਹੀਂ ਇਹਦੇ ਇਹਦੇ ਕੋਲ ਹੈਗਾ ਪੱਲੇ।
ਸਰਕਾਰੀ ਨੌਕਰੀ ਦਿੱਤੀ ਆ?
ਬਿਲਕੁਲ ਨਹੀਂ ਅਜੇ ਕੁਝ ਦਿੱਤਾ ਜੀ। ਸਰਕਾਰੀ ਨੌਕਰੀ, ਜੇ ਕਿਸੇ ਦਾ ਤੁਸੀਂ ਮੁੰਡਾ ਇਦਾਂ ਸ਼ਹੀਦ ਹੋ ਜੇ, ਉਹਨਾਂ ਨੂੰ ਨੌਕਰੀਆਂ ਦੀ ਗੱਲਾਂ ਕਰਦੇ ਹੋ, ਹਜੇ ਕੁਝ ਨਹੀਂ, ਹਜੇ ਗੱਲਾਂ 'ਚ ਹੀ ਹੈ। ਜਦੋਂ ਕਰਨਗੇ ਉਦੋਂ ਅਸੀਂ ਵੇਖਾਂਗੇ। ਇਹ ਬੜੀ ਮਾੜੀ ਗੱਲ ਹੈ, ਸ਼ਰਮਨਾਕ ਗੱਲ ਹੈ ਭਗਵੰਤ ਮਾਨ ਵਾਸਤੇ ਵੀ, ਆਪਣੇ ਪੰਜਾਬ ਜਿਹੜਾ ਕਿ ਆਪਣੇ ਕਿਸਾਨ ਕਿਸਾਨਾਂ ਦਾ ਪੁੱਤ ਸਮਝਦਾ ਸੀ, ਅੱਜ ਕਿਸਾਨਾਂ ਨਾਲ ਇਹ ਹਾਲਾਤ ਕਰਨ ਦੇ ਜਿਹੜਾ ਤੁਲ ਗਿਆ ਸੀ, ਇਹਦੀ ਨਿੰਦਾ ਕਰਦੇ ਹਾਂ।
ਉਦੈਵੀਰ ਸਿੰਘ ਢਿੱਲੋਂ, ਵਾਈਸ ਪ੍ਰਧਾਨ, ਪੰਜਾਬ youth Congress.
Tractor march ਬਾਰੇ ਜਾਣਕਾਰੀ ਅੱਜ ਦੇ।
ਅੱਜ ਇਹ ਜਿਹੜੀ ਵਿਸ਼ਾਲ tractor march ਹੈਗੀ ਹੈ, ਇਹ ਸਾਡੇ ਵੀਰ ਸੰਜੀਵ ਸ਼ਰਮਾ ਕਾਲੂ ਜੀ, ਜੋ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਪਟਿਆਲੇ ਤੋਂ youth congress ਦੇ, ਇਹਨਾਂ ਨੇ ਬਹੁਤ ਇੱਕ ਵਿਸ਼ਾਲ ਮਾਰਚ ਜਿਹੜੀ ਟਰੈਕਟਰਾਂ ਦੇ ਕਿਸਾਨਾਂ ਦੇ ਹੱਕ ਦੇ ਵਿੱਚ, ਜੋ ਅੱਜ ਮਾਹੌਲ ਹੈ, ਜੋ ਅੱਜ ਸਾਡੇ ਬਾਰਡਰਾਂ ਦੇ ਉੱਤੇ ਦਿੱਲੀ ਦੀ ਸਰਕਾਰ ਨੇ ਇੰਡੀਆ ਪਾਕਿਸਤਾਨ ਦਾ ਬਾਰਡਰ ਬਣਾਇਆ ਤੇ ਪੰਜਾਬ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਦਿੱਲੀ ਜਾ ਕੇ ਆਪਣੀ ਗੱਲ ਰੱਖਣ ਦੇ ਵਿੱਚ ਜਿਹੜਾ ਹਰਿਆਣਾ ਦੀ ਖੱਟਰ ਸਰਕਾਰ ਨੇ ਤੇ ਬੀਜੇਪੀ ਦੀ ਸਰਕਾਰ ਨੇ ਜੋ ਮਾਹੌਲ ਬਣਾਇਆ, ਉਹ ਕਿਸਾਨਾਂ ਦੇ ਸਮਰਥਨ ਦੇ ਵਿੱਚ ਅੱਜ ਇਹ ਜਿਹੜਾ ਮਾਰਚ ਹੈਗਾ, ਇਹ ਇੱਥੇ ਪਟਿਆਲੇ 'ਚ youth congress ਵੱਲੋਂ ਸਾਡੇ ਸੰਜੀਵ ਜੀ ਨੇ ਕੱਢਿਆ। ਤੇ ਮੈਂ ਸਮਝਦਾ ਇਹ ਇੱਕ ਬੜਾ ਉਪਰਾਲਾ, ਕਿਉਂਕਿ ਜਿੱਥੇ ਜਿਹੜੀ ਤਸ਼ੱਦਦ ਹੈ ਉਹ ਬੀਜੇਪੀ ਦੀ ਸਰਕਾਰ ਕਰ ਰਹੀ ਹੈ, ਉੱਥੇ ਹੀ ਸਾਡੀ ਪੰਜਾਬ ਦੀ ਜਿਹੜੀ ਸਰਕਾਰ ਹੈ, ਸਾਡਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਇੱਕ ਸਿਰਫ ਬੈਠ ਕੇ ਤੇ ਇਸ ਚੀਜ਼ ਨੂੰ ਦੇਖ ਰਿਹਾ ਤੇ ਨਾ ਕਿਸੇ ਚੀਜ਼ ਦੇ ਵਿੱਚ ਹਾਂ ਦਾ ਹੰਗਾਰਾ ਹੈ ਤੇ ਨਾ ਕੋਈ ਕਾਰਵਾਈ ਹੈ। ਸਾਡਾ ਨੌਜਵਾਨ ਸਾਡਾ ਨੌਜਵਾਨ ਵੀਰ ਸ਼ੁਭਕਰਨ ਜੀ ਦਾ ਪਿਛਲੇ ਦਿਨਾਂ ਬਾਰਡਰ ਦੇ ਉੱਤੇ ਮੈਂ ਸਮਝਦਾ ਵੀ ਬੀਜੇਪੀ ਦੀ ਕੱਟੜ ਸਰਕਾਰ ਵੱਲੋਂ ਕਤਲ ਕੀਤਾ ਗਿਆ, ਤੇ ਜਿੱਥੇ ਕਤਲ ਹੁੰਦਾ ਉੱਥੇ ਕਾਰਵਾਈ ਬਣਦੀ ਹੈ, ਪਰਚਾ ਬਣਦਾ, ਤੇ ਇੱਕ ਜ਼ੀਰੋ ਐਫ ਆਈ ਆਰ ਜਿਹੜੀ ਆ ਉਹ ਦਰਜ ਕੀਤੀ ਗਈ, ਤੇ ਜਿਹਦੇ ਵਿੱਚ ਮੈਂ ਸਮਝਦਾ ਵੀ ਹੋਮ ਮਿਨਿਸਟਰ ਤੇ ਡੀਜੀਪੀ ਤੇ ਜਿਹੜੇ ਉੱਥੋਂ ਦੇ ਮੌਕੇ ਦੇ ਐਸਪੀ ਤੇ ਐਸਐਸਪੀ ਆ, ਉਹਨਾਂ ਦਾ ਨਾਂ ਵਿੱਚ ਹੋਣਾ ਚਾਹੀਦਾ ਐਫ ਆਈ ਆਰ ਦੇ ਵਿੱਚ। ਕਿਉਂ ਭਗਵੰਤ ਮਾਨ ਦੀ ਸਰਕਾਰ ਅੱਜ ਸਿਰਫ ਇਹ ਕਹਿ ਰਹੀ ਹੈ ਵੀ ਅਸੀਂ ਆਪਣੇ ਐਮਐਲਏ ਹੈ, ਸਾਡੇ ਮੰਤਰੀ ਹੈ, ਉਹਨਾਂ ਨੂੰ ਅਸੀਂ ਹਸਪਤਾਲ 'ਚ ਡਿਪਿਊਟ ਕੀਤਾ? ਕੀ ਭਗਵੰਤ ਮਾਨ ਸਰਕਾਰ ਇਹ ਚਾਹੁੰਦੀ ਹੈ ਵੀ ਬੀਜੇਪੀ ਦੇ ਨਾਲ ਰਲ ਕੇ ਪੰਜਾਬ ਦਾ ਜਿਹੜਾ ਕਿਸਾਨ ਆ ਉਹਦਾ ਨੁਕਸਾਨ ਕੀਤਾ ਜਾਵੇ?
ਬਸ ਸਰਕਾਰ ਵੱਲੋਂ ਇਨਸਾਫ ਤਾਂ ਮਿਲ ਗਿਆ ਜੀ, ਇੱਕ ਕਰੋੜ ਰੁਪਇਆ ਦੇਤਾ, ਸਰਕਾਰੀ ਨੌਕਰੀ ਦੇਤੀ।
ਕੀ ਆਪਾਂ ਸਮਝਦੇ ਹਾਂ ਵੀ ਇੱਕ ਨੌਜਵਾਨ ਦੀ ਜਾਨ ਦੀ ਕੀਮਤ ਸਰਕਾਰ ਲਾਉਣਾ ਚਾਹੁੰਦੀ ਹੈ? ਇੱਕ ਜਾਨ ਦੀ ਕੀਮਤ ਕਰੋੜ ਰੁਪਈਆ ਤੇ ਨੌਕਰੀ ਹੈ, ਤੇ ਇਨਸਾਫ ਕੌਣ ਦੇਊਗਾ? ਜਿਹੜਾ ਇਨਸਾਫ ਹੈ, ਜਦੋਂ ਤੱਕਰ ਉਹਨਾਂ ਦੇ ਨਾਮਜ਼ਦ ਹੋ ਕੇ ਪਰਚਾ ਦਰਜ ਨਹੀਂ ਹੁੰਦਾ ਹੋਮ ਮਿਨਿਸਟਰ ਦਾ, ਡੀਜੀਪੀ ਦਾ ਤੇ ਐਸਪੀ ਦਾ, ਉਦੋਂ ਤੱਕਰ ਮੈਂ ਸਮਝਦਾ ਉਹ ਪਰਿਵਾਰ ਜਿਹੜਾ ਹੈਗਾ ਉੱਥੇ ਬੈਠਾ ਪੈਸੇ ਦਾ ਭੁੱਖਾ ਨਹੀਂ ਹੈ। ਉਹਨਾਂ ਦਾ ਨੌਜਵਾਨ ਪੁੱਤ ਗਿਆ ਇੱਕੀ ਬਾਈ ਸਾਲ ਦਾ, ਤੇ ਕੀ ਕਰੋੜ ਰੁਪਈਆ ਉਹਨਾਂ ਦਾ ਨੌਜਵਾਨ ਪੁੱਤ ਵਾਪਸ ਲਿਆਊਗਾ? ਇਹ ਭਗਵੰਤ ਮਾਨ ਦੀ ਮਨਸ਼ਾ ਹੈ ਵੀ ਹਰ ਇੱਕ ਚੀਜ਼ ਨੂੰ ਪੈਸੇ ਨਾਲ ਤੋਲਣਾ। ਇਹ ਪੈਸੇ ਦੀ ਲੋੜ ਨਹੀਂ, ਉਸ ਪਰਿਵਾਰ ਨੂੰ ਇਨਸਾਫ ਦੀ ਲੋੜ ਹੈ।